3 ਬ੍ਰਦਰਜ਼ ਪੇਸ਼ ਕਰਦੇ ਨੇ।
ਹਾਂ, ਬੋਲ ਕੁਛ।
ਕੀ ਦੱਸਾਂ ਵੀਰਿਆ, ਤੂੰ ਤੇ ਬੋਲਣ ਜੋਗਾ ਮੈਨੂੰ ਛੱਡਿਆ ਹੀ ਨਹੀਂ।
ਕੀ ਆ?
ਓਏ ਮੈਂ ਤੈਨੂੰ ਇਹੀ ਕਹਿਣਾ ਵੀ ਆ ਸ਼ਰਾਬ ਨਾ ਪੀਆ ਕਰ।
ਅੱਛਾ।
ਹੈਂ? ਸ਼ਰਾਬ ਨਾ ਪੀਆ ਕਰ, ਇਹ ਬਹੁਤ ਹਾਨੀਕਾਰਕ ਆ। ਉਹ ਸਾਡੀ ਗੌਰਮੈਂਟ ਨੇ ਲਿਖ ਕੇ ਲਾਇਆ ਆ, ਸਾਡੀ ਪੰਜਾਬ ਪੁਲਿਸ ਨੇ ਲਿਖ ਕੇ ਲਾਇਆ, ਗੱਡੀ ਤੇ ਸ਼ਰਾਬ ਦਾ ਕੋਈ ਮੇਲ ਨਹੀਂ।
ਸਹੀ ਲੈ ਕੇ ਲਾਇਆ, ਗੱਡੀ ਤੇ ਸ਼ਰਾਬ ਦਾ ਕੋਈ ਮੇਲ ਨਹੀਂ।
ਹਾਂ, ਉਹ ਸਿਆਣੇ ਉਹਨੇ ਲਿਖ ਕੇ ਲਾਇਆ ਵੀ ਗੱਡੀ ਤੇ ਸ਼ਰਾਬ ਦਾ ਕੋਈ ਮੇਲ ਨਹੀਂ।
ਨਹੀਂ ਮੇਲ, ਗੱਡੀ 5 ਲੱਖ ਦੀ, ਬੋਤਲ 500 ਦੀ।
ਬੜੇ ਮੂੰਹ ਤੇਰਾ ਓਏ, ਉਹਨਾਂ ਦੇ ਕਹਿਣ ਦਾ ਮਤਲਬ ਹੈ ਸ਼ਰਾਬ ਪੀ ਕੇ ਗੱਡੀਆਂ ਵੱਜ ਜਾਂਦੀਆਂ ਹੁੰਦੀਆਂ ਕਾਹੇ 'ਚ। ਉਹ ਸ਼ਰਾਬ ਪੀਣ ਨਾਲ ਬੰਦੇ ਦੇ ਢਿੱਡ ਦੇ ਕੀੜੇ ਵੀ ਮਰਦੇ ਆ।
ਹਾਂ।
ਹਾਂ।
ਸ਼ਰਾਬ ਪੀਣਾ ਢਿੱਡ ਦੇ ਕੀੜੇ ਮਰਦੇ ਆ?
ਹਾਂ।
ਉਹ ਮੇਰਾ ਤਾਂ ਫਿਰ ਇੱਕ ਬੋਤਲ ਹੋਰ ਲਿਆ।
ਉਹ ਕਿਉਂ ਓਏ?
ਸਾਲਿਆ ਮੇਰਾ ਢਿੱਡ ਹੀ ਕੀੜਾ ਨਾਲ ਭਰਿਆ।
ਹੈਂ?
ਖੁਰਕ ਬੜੀ ਹੁੰਦੀ ਆ।
ਓਏ ਉੱਠੋ।
ਉਹ ਭੁਚਾਲ ਆ ਗਿਆ, ਉਹ ਭੁਚਾਲ ਆ ਗਿਆ, ਉਹ ਭੁਚਾਲ।
ਓਏ ਓਏ ਉੱਠੋ। ਉਹ ਕੋਈ ਪਛਾਣ ਨਹੀਂ ਆਇਆ। ਮੇਰੀ ਗੱਲ ਸੁਣੋ, ਉਹ ਲੋਕਾਂ ਨੇ ਮੋਬਾਈਲ ਖੋਲੇ, ਲੋਕੀ YouTube ਦੇਖਣ ਦਾ ਆ, ਦੱਸ ਦੋ ਕੁਛ ਉਹਨਾਂ ਨੂੰ।
ਅੱਛਾ ਹਾਂ।
ਇਹ do do ਕੀ ਹੁੰਦਾ?
ਜੂਡੂ ਮੈਂ ਨਾ ਲਗਾ ਯੂ ਪੁੱਠਾ ਕਰਕੇ ਉੱਤੇ ਟੂਬ ਚਲਾ ਦਈਦੀ ਆ YouTube।
ਓਹੋ, ਮੈਂ ਨਹੀਂ ਟੂਬ ਲਾਉਣੀ, ਮੈਂ ਬਲਬ ਲਾਉਂਗਾ।
ਓਏ ਓਏ ਓ YouTube ਨਹੀਂ, YouTube ਹੁੰਦਾ ਵਾ ਸੋਸ਼ਲ ਮੀਡੀਆ 'ਚ ਕੋਈ ਚੀਜ਼ ਪਾਉਣੀ ਹੋਵੇ ਨਾ, YouTube ਰਾਹੀਂ ਪੈਂਦੀ ਆ।
ਹਾਂ, ਉਹ ਵਧੀਆ ਵਧੀਆ।
ਹੁਣ ਬੜੇ ਬੜੇ ਗਾਣੇ ਪੈਂਦੇ ਆ, ਆਪਣੀਆਂ ਕਾਮੇਡੀ ਸਕਿੱਟਾਂ ਲੋਕੀ ਮੋਬਾਈਲਾਂ 'ਚ ਵੇਂਦੇ ਤੇ ਕਿ ਨਹੀਂ ਵੇਂਦੇ ਭਲਾ?
ਅੱਛਾ ਅੱਛਾ, ਹਾਂ, ਕਿਹਦੀ ਵੇਜੇ
ਹਾਂ,
YouTube ਸਾਣੀ।
ਝੂਠ ਉਹ ਬਾਰੀ ਹੈ ਕੋਈ ਵੇਜੀ ਵੇਖੀ?
ਬਾਰੀ ਨਹੀਂ, ਨਾ ਨਾ, ਬਾਰੀ ਨਹੀਂ, ਮੈਂ ਦੱਸਦਾ।
ਹਾਂ।
ਉਹ ਨਾ ਸ਼ੀਸ਼ਾ ਹੁੰਦਾ, ਸ਼ੀਸ਼ੇ ਕੋਲ ਆ ਵੇਖੀਦਾ।
ਇਹ ਦੱਸੋ।
ਓ ਭਰਾਵਾ, YouTube ਤੈਨੂੰ ਮੈਂ ਕਿੱਦਾਂ ਸਮਝਾਵਾਂ? YouTube ਤੇ ਚੈਨਲ ਖੁੱਲਦੇ ਆ।
ਅੱਛਾ ਅੱਛਾ, ਚੈਨਲ ਖੋਲਦੇ ਆ।
ਹਾਂਜੀ, ਇੱਕ ਹੋਰ ਚੈਨਲ
ਉਹ ਉਹਦਾ ਜਿਹੜਾ ਸੁੱਚ ਜਿਹਾ ਘੁਮਾਈਦਾ, ਉਹ ਕਿੱਥੇ ਹੁੰਦਾ ਯੂਟਿਊਬ ਦਾ?
ਤੈਨੂੰ ਮੈਂ ਸਾਰਾ ਕੁਝ ਦੱਸਦਾ ਯਾਰ।
ਉਹ ਰਿਮੋਟ ਤੇ, ਰਿਮੋਟ ਤੇ।
ਉਹ ਮੈਂ ਸਮਝਾਉਣਾ ਤੁਹਾਨੂੰ।
ਹਾਂ
YouTube ਦੇ ਵਿੱਚ ਜਦੋਂ YouTube ਖੋਲੀ ਦੀ ਹੈ ਨਾ, ਤੇ ਜੇ ਆਪਣੀਆਂ ਨਵੀਂ ਨਵੀਆਂ ਕਮੇਡੀਆਂ ਵੇਖਣੀਆਂ ਤੇ ਫਿਰ ਭਲਾ ਉੱਥੇ ਲਿਖਿਆ ਹੁੰਦਾ subscriber, Chacha Bishna comedy TV channel.
ਹਾਂ, ਅੱਛਾ, ਚੈਨਲ ਕੇ।
ਹਾਂ ਹਾਂ ਹਾਂ, ਆਪਣਾ
ਅੱਛਾ ਅੱਛਾ ਅੱਛਾ,
ਹਾਂ, ਤੇ ਸਰੋਤਿਆਂ ਨੂੰ ਕਹੋ ਵੀ ਇਹਨੂੰ ਸਬਸਕ੍ਰਾਈਬਰ ਕਰੋ।
ਆਪਣਾ
ਇਹਨੂੰ ਸਬ ਕਰਾਬ ਕਰੋ ਜੀ।
ਸਬਸਕ੍ਰਾਈਬਰ ਹੁੰਦਾ ਜਦੋਂ ਸਕਿੱਟ ਖੁੱਲਦੀ ਹੈ ਨਾ, ਵੇਖੀ ਦੀ ਨਾ ਆਪਣੀ, ਤੇ ਥੱਲੇ ਲਿਖਿਆ ਹੁੰਦਾ chacha bishna comedy TV channel, ਤੇ ਲਾਲ ਅੱਖਰਾਂ ਦੇ ਵਿੱਚ ਲਿਖਿਆ ਹੁੰਦਾ ਵਾ ਸਬਸਕ੍ਰਾਈਬਰ।
ਉਹ ਕੀ ਹੁੰਦਾ? ਹਾਂ ਹਾਂ
ਸਬਸਕ੍ਰਾਈਬ।
ਹਾਂ, ਉਹਨੂੰ ਕੀ ਕਰਨਾ?
ਉਹਨੂੰ ਨੱਪੀਦਾ ਤੇ ਫਿਰ ਜਦੋਂ ਆਪਣੀ ਕੋਈ ਵੀ ਨਵੀਂ ਸਕਿੱਟ ਪਾਊਗੀ, ਉਹ ਆਟੋਮੈਟਿਕ ਉਹਨਾਂ ਦੇ ਮੋਬਾਈਲ ਤੇ ਸ਼ੋਅ ਹੋ ਜਾਇਆ ਕਰੇਗੀ।
ਹੈਂ?
ਅੱਛਾ, ਨਹੀਂ,
ਅੱਛਾ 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 ਅੱਛਾ, ਕਰ ਲਿਓ ਜੀ ਜੋ ਮੁੰਡਾ ਕਹਿੰਦਾ ਛੱਛ ਕੜਾਈ ਮਿਲ ਕੇ ਉਹ ਕਰ ਲਿਓ। ਹੈ ਆ ਛੱਛ ਕੜਾਈ
ਸਬਸਕ੍ਰਾਈਬ।
ਸਬਸਕ੍ਰਾਈਬਰ ਹੁੰਦਾ ਯਾਰ।
ਆ, ਜੋ ਵੀ ਆ ਜੀ ਕਹਿ ਲਿਓ, ਕਰ ਲਿਓ ਤੁਸੀਂ।
ਹਾਂ।
ਹੈ
ਹਾਂਜੀ, ਬੇਨਤੀ ਆ ਜੀ, ਸਾਰੇ ਸਬਸਕ੍ਰਾਈਬਰ ਕਰਿਓ ਜਰੂਰ ਚੈਨਲ ਨੂੰ। ਚੈਨਲ ਦਾ ਨਾਮ ਆ chacha bishna comedy TV
ਹੈ।
channel.
channel.